ਦੋਸਤੋ, ਤਪਾ ਫੋਟੋਗਰਾਫਰ ਐਸੋਸੀਏਸ਼ਨ ਯੂਨੀਅਨ ਦੇ ਮੈਂਬਰ, ਕੀ ਨਾਮ ਪੂਰਾ ਤੇਰਾ? ਸੋਨੀ। ਸੋਨੀ ਅਰਦਾਸ ਸਟੂਡੀਓ ਵਾਲਿਆਂ ਦਾ ਅੱਜ ਜਨਮ ਦਿਨ ਹੈ। ਯੂਨੀਅਨ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਸਾਡੇ ਇੱਧਰ ਕਮਲ ਜੀ ਦਾ ਵੀ ਕੱਲ੍ਹ ਜਨਮ ਦਿਨ ਸੀ। ਸਾਂਝੇ ਤੌਰ ਤੇ ਅਸੀਂ ਸਾਰਿਆਂ ਦਾ ਅੱਜ ਯੂਨੀਅਨ ਵੱਲੋਂ ਜਨਮ ਦਿਨ ਮਨਾ ਰਹੇ ਹਾਂ। ਪ੍ਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਲੰਮੀਆਂ ਉਮਰਾਂ ਬਖਸ਼ੇ। ਤੇ ਇਸ ਖੁਸ਼ੀ ਵਿੱਚ, ਜਨਮ ਦਿਨ ਦੀ ਖੁਸ਼ੀ ਵਿੱਚ ਯੂਨੀਅਨ ਵੱਲੋਂ ਕੇਕ ਦਾ ਪ੍ਰਬੰਧ ਕੀਤਾ ਗਿਆ। ਇਹਨਾਂ ਦੋਨਾਂ ਤਿੰਨਾਂ ਤੋਂ ਮਹਿਰੇ ਦਾ ਵੀ ਸਾਡੇ 2-3 ਦਿਨ ਪਹਿਲਾਂ ਹੀ ਸੀ, ਚਲੋ ਇਹ ਵੀ ਅਸੀਂ ਵਿੱਚ ਹੀ ਇਕੱਠਾ ਹੀ ਕਰਤਾ। ਮਹਿਰਾ ਜੀ, ਖੜ੍ਹੇ ਹੋ ਜਾਓ ਤੁਸੀਂ ਵੀ। ਆ ਜਾਓ, ਬਾਕੀ ਫੋਟੋਗ੍ਰਾਫਰ ਉੱਧਰ ਆ ਜਾਓ।
ਸਾਰੇ ਆਓ ਜੀ।
ਆ ਜਾਓ, ਉੱਧਰ ਆ ਜਾਓ। ਚੱਲ ਕਮਲ।
ਚਲੋ ਜੀ। ਹੈਪੀ
ਖੜ੍ਹਾ ਹੋ ਜਾ। ਨਾ ਕੋਈ। ਸਾਰੇ ਯੂਨੀਅਨ ਦੇ ਮੈਂਬਰ, ਕੇਕ ਕੱਟਿਆ ਗਿਆ ਹੈ। ਇੱਧਰ ਸਾਡੇ ਸ਼ਿਵ ਸਟੂਡੀਓ ਮੱਖਣ ਲਾਲ ਜੀ, ਪਿਕਸ ਸਟੂਡੀਓ, ਸਾਡੇ star sign studio, Kumar studio, Goyal studio, Kamal studio, Ardas studio, Mehra studio, Ganpat studio.
ਆ ਵਿਜੇ ਸਟੂਡੀਓ।
ਰਸਮ ਮੂੰਹ ਮਿੱਠਾ ਕਰਵਾਉਣ ਦੀ ਰਸਮ ਚੱਲ ਰਹੀ ਹੈ।
ਵਿਜੇ ਸਟੂਡੀਓ।
ਚਲੋ ਵੀ ਚੱਲ, ਤੂੰ ਤਾਂ ਚੱਲ।
ਇਹ ਮੈਂ ਤੁਹਾਡਾ ਦਾਸ ਵਿਜੇ ਸਟੂਡੀਓ, ਬਹੁਤ ਪਿਆਰ ਪਿਆਰ ਦੇ ਰਹੇ ਨੇ ਸਾਡੇ।
ਮੁਬਾਰਕਾਂ ਭਾਈ ਤੈਨੂੰ ਜਨਮ ਦਿਨ ਦੀਆਂ ਬਹੁਤ
ਯੂਨੀਅਨ ਦੇ।
ਸਾਰਿਆਂ ਨੂੰ ਵੀਰੇ, ਜਿੰਨੇ ਵੀ।
ਕਮਲ ਜੀ, ਮੁਬਾਰਕਾਂ ਜੀ ਤੁਹਾਨੂੰ ਵੀ।
ਹੋਰ ਹੈਗਾ।
ਲੈ ਵੀ ਮੇਰਾ।
ਲੈ ਪੁੱਤ, ਸੋਨੇ ਪੁੱਤ ਓਏ। ਮੇਰਾ ਜੀ।
ਲੈ ਵੀ ਕਮਲ।
ਮੇਰੇ ਤਾਂ ਕੱਲ੍ਹ ਸੀ ਨਾ, ਪਰਸੋਂ ਸੀ ਨਾ।
ਚਲੋ ਕੋਈ ਨਹੀਂ।
ਚਲ ਗਾਹਾਂ ਨੂੰ ਵਾਰੀ ਆ ਗਈ ਮੇਰੇ ਦੀ।
ਲੈ ਆ ਜਾ ਵਿੱਚ ਆ ਜਾ।
ਹੁਣ ਐਂ ਦੱਸੋ ਵੀ ਨੇੜੇ ਜਨਮ ਦਿਨ ਕਿਹਦਾ ਗਾ?
ਲੈ ਵੀ ਕਮਲਾ, ਲੈ ਪੁੱਤ ਓਏ।
ਬਹੁਤ ਹੀ ਅੱਜ ਮਨ ਖੁਸ਼ ਹੋਇਆ ਵੀ ਯੂਨੀਅਨ ਦੇ ਮੈਂਬਰ ਇਕੱਠੇ ਹੋ ਕੇ ਅੱਜ ਅਰਦਾਸ ਸਟੂਡੀਓ, ਮਹਿਰਾ ਸਟੂਡੀਓ ਤੇ ਕਮਲ ਜੋ ਸਾਡਾ ਬੱਚਾ ਹੈ, ਬੱਚੇ ਤਾਂ ਸਾਰੇ ਹੀ ਹੈ ਸਾਡੇ, ਅਸੀਂ ਸਾਂਝੇ ਤੌਰ ਤੇ ਜਨਮ ਦਿਨ ਮਨਾ ਰਹੇ ਹਾਂ ਇਹਨਾਂ ਦਾ।
ਆਪਣੇ
ਬਹੁਤ ਵਧੀਆ।
ਤੁਸੀਂ ਵੀ।
ਇਹ ਯੂਨੀਅਨ ਵੱਲੋਂ ਉਪਰਾਲਾ ਕੀਤਾ ਗਿਆ ਹੈ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਮੂੰਹ ਮਿੱਠਾ ਕਰਵਾਉਣ ਦੀ ਰਸਮ ਚੱਲ ਰਹੀ ਹੈ।
ਕੱਲ੍ਹ ਜੀ।
ਕਿਹੜਾ ਰਹਿ ਗਿਆ?
ਵਾਹਿਗੁਰੂ ਸਾਡੀ ਯੂਨੀਅਨ ਦੇ ਵਿੱਚ ਇਸ ਤਰ੍ਹਾਂ ਹੀ ਸਾਰੇ ਵੀਰਾਂ ਦਾ
ਬੋਲਣਾ ਨਾ ਦਿਓ।
ਪਿਆਰ ਪਿਆਰ ਬਣਾਈ ਰੱਖੇ, ਬਣਾਈ ਰੱਖੇ।
ਕੀ ਬਾਤ ਹੈ।
ਪਰਮਾਤਮਾ।
ਸਾਡੇ ਵਿਜੇ ਬਾਬੂ ਜੀ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਸਾਡੇ ਸ਼ਿਵ ਸਟੂਡੀਓ ਜੀ, ਮੱਖਣ ਜੀ, ਜੋ ਕਿ ਸਾਡੇ ਬਹੁਤ ਹੀ ਸੀਨੀਅਰ ਵੀਰ ਜੀ ਨੇ, ਔਰ ਸਾਡੇ ਕਮਲ ਵੀਰ ਜੀ, ਸਾਡੇ ਵੱਡੇ ਵੀਰ ਵਿਜੇ ਕੁਮਾਰ ਜੀ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਅੱਜ ਬਹੁਤ ਖੁਸ਼ੀ ਆ ਵੀ ਇਹ ਜਿਹੜਾ ਉਪਰਾਲਾ ਵਿਜੇ ਜੀ ਦੀ ਹਿੰਮਤ ਨਾਲ ਹੋਇਆ ਹੈਗਾ। ਸਾਰੇ ਹੀ ਫੋਟੋਗ੍ਰਾਫਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਬੰਦਾ ਪਹੁੰਚਿਆ ਕਰੋ। ਸਾਰੇ ਹੀ ਸਟੂਡੀਓ ਨੂੰ ਬੇਨਤੀ ਆ ਵੀ ਹਰੇਕ ਸਟੂਡੀਓ ਭਾਈ ਇਸ ਫੰਕਸ਼ਨ ਦੇ ਵਿੱਚ ਹਾਜ਼ਰ ਹੋਇਆ ਕਰੋ। ਬਹੁਤ ਵਧੀਆ ਦੇਖੋ ਲੱਗ ਰਿਹਾ ਸਾਨੂੰ ਵੀ ਅਸੀਂ ਵੀ
ਮੱਖਣ ਜੀ।
ਅਸੀਂ ਸਾਰੇ ਹੀ ਫੋਟੋਗ੍ਰਾਫਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਪਹੁੰਚਿਆ ਕਰੋ। ਦੇਖੋ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਪਿਆ।
ਤਾੜੀਆਂ।
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭੁੱਲਰ ਸਟੂਡੀਓ ਸਾਡੇ ਤੋਂ ਤੇ
ਭੋਲਾ
ਸਿੰਘ ਸਟੂਡੀਓ
ਰਾਤੋਂ ਜੀ।
ਸਾਰੇ ਫੋਟੋਗ੍ਰਾਫਰ।
ਤੇ ਸਿੱਧੂ ਸਟੂਡੀਓ ਆਪਣੇ ਤਪਾ ਮੰਡੀ ਤੋਂ, ਜੱਗੀ ਸਟੂਡੀਓ ਦਰਾਜ ਤੇ ਸਿੰਘ ਸਟੂਡੀਓ ਦਰਾਜ, ਪ੍ਰੀਤ ਸਟੂਡੀਓ ਮੋੜ ਨਾਭਾ। ਤੇ ਬਾਕੀ ਜੇ ਕੋਈ ਰਹਿ ਗਿਆ ਹੋਵੇ ਤਾਂ ਗਲਤੀ ਮਾਫ ਕਰ ਦਿਓ, ਰਹਿ ਤਾਂ ਨਹੀਂ ਗਿਆ ਭਾਈ ਮਿੱਤਰ?
ਖੁਦ ਲੈ ਲਿਓ।
ਹਾਂਜੀ, ਬਾਕੀ ਬਾਊ ਜੀ ਹੋਰ ਦੱਸ ਦਿਓ।
ਜਿਹੜਾ ਕੋਈ ਰਹਿ ਗਿਆ ਉਹ ਭਾਈ 500 ਰੁਪਏ ਦੇ ਕੇ ਸਹੀ ਕਰਾ ਜਾਓ।
ਲਓ, ਹੁਣ ਤੁਹਾਡੀ ਅਸੀਂ ਕੁਮਾਰ ਜੀ ਨਾਲ ਗੱਲ ਕਰਵਾ ਰਹੇ ਹਾਂ, ਉਹਨਾਂ ਦੇ ਕੀ ਵਿਚਾਰ ਨੇ। ਹਾਂਜੀ।
ਅੱਜ ਸਾਡੇ ਛੋਟੇ ਭਾਈ ਸੋਨੀ ਦਾ ਜਨਮ ਦਿਨ ਸੀਗਾ। ਅਸੀਂ ਸਾਰੇ ਫੋਟੋਗ੍ਰਾਫਰਾਂ ਨੇ ਰਲ ਕੇ ਇਹ ਸੈਲੀਬ੍ਰੇਟ ਕੀਤਾ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਵੀ ਅਰਦਾਸ ਸਟੂਡੀਓ ਹਮੇਸ਼ਾ ਤਰੱਕੀ ਦੇ ਬੁਲੰਦੀਆਂ ਨੂੰ ਛੂੰਹਦਾ ਰਹੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਡੇਲੀ ਜੀ।
ਅਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਯੂਨੀਅਨ ਦੇ ਦਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਰਣਧੀਰ ਸਿੰਘ ਜੀ ਫੱਗੋਵਾਲ ਤੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਸਿੰਘ ਸਟੂਡੀਓ ਸ਼ੇਰਪੁਰੀਆਂ ਦਾ, ਜਿਨ੍ਹਾਂ ਨੇ ਇਹ ਸਾਰੀ ਯੂਨੀਅਨ ਇਕੱਠੀ ਕੀਤੀ ਹੈਗੀ, ਇੱਕ ਬਣਾਇਆ ਤੇ ਸਾਰਿਆਂ ਨੇ ਇਹ ਉਪਰਾਲਾ ਬਣਾਇਆ ਵੀ ਆਪਾਂ ਇਕੱਠੇ ਹੋ ਕੇ ਇਹ ਕੰਮ ਕਰੀਏ। ਅਸੀਂ ਸਾਡੇ ਛੋਟੇ ਵੀਰ ਸੋਨੂ ਨੂੰ ਇਸ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਨਹੀਂ। ਹੋਰ ਬੋਲਣਾ ਵੀ ਕਿਸੇ ਨੇ? ਹਾਂਜੀ, ਅਰਦਾਸ ਜੀ।
ਖਾ ਲੈਣ।
ਆਜੋ ਮਾੜਾ ਜਿਹਾ।
ਹਾਂ, ਅਰਦਾਸ ਤੋਂ ਕਰਾਓ।
ਹਾਂਜੀ, ਤੁਹਾਡਾ ਜੀ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਪਾ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵਿਜੇ ਸਟੂਡੀਓ ਵੀਰ ਜੀ ਦੀ ਦੁਕਾਨ ਤੇ ਬੁਲਾ ਕੇ ਮੇਰੇ ਬਰਥਡੇ ਉੱਤੇ ਕੇਕ ਸੈਲੀਬ੍ਰੇਸ਼ਨ ਕੀਤਾ ਤੇ ਸਾਰੇ ਤਪਾ ਫੋਟੋਗ੍ਰਾਫਰ ਐਸੋਸੀਏਸ਼ਨ ਯੂਨੀਅਨ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ, ਤੁਸੀਂ ਬੋਲੋ ਕੀ ਬੋਲ ਵੀਰੇ।
ਤੇਰਾ ਜਨਮ ਦਿਨ।
ਕਮਲ ਜੀ ਦਾ ਵੀ ਜਨਮ ਦਿਨ ਸੀਗਾ, ਉਹ ਵੀ ਦੋ ਸ਼ਬਦ ਕਮਲ ਜੀ ਚਲੋ ਬੋਲਦੇ ਕੋਈ।
ਆ ਬੜੀ।
ਚਲੋ, ਸਾਰੇ ਯੂਨੀਅਨ ਦੇ ਫੋਟੋਗ੍ਰਾਫਰਾਂ ਦਾ, ਜਿਹੜੇ ਆਏ ਹੈ, ਜਿਹੜੇ ਨਹੀਂ ਵੀ ਆਏ, ਉਹਨਾਂ ਦਾ ਵੀ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ। ਬਹੁਤ ਬਹੁਤ ਧੰਨਵਾਦ।